ਤੇ ਪੰਚਾਇਤੀ ਚੋਣਾਂ ਦਾ ਜਾਣੀ ਕਿ ਐਲਾਨ ਹੋ ਚੁੱਕਾ ਹੈ ਤੇ ਕਈ ਪਿੰਡਾਂ ਦੇ ਵਿੱਚ ਜਾਣੀ ਕਿ ਸਰਬਸੰਮਤੀ ਨਾਲ ਪੰਚਾਇਤਾਂ ਬਣਾ ਚੁੱਕੇ ਨੇ ਲੋਕ। ਅੱਜ ਅਸੀਂ ਖੜੇ ਹਾਂ ਪਿੰਡ ਸੰਤਾ ਸਿੰਘ ਵਾਲੇ ਕੋਠੇ ਆ, ਜ਼ਿਲ੍ਹਾ ਫਰੀਦਕੋਟ ਦਾ ਪਿੰਡ, ਤਹਿਸੀਲ ਜੈਤੋ ਦਾ ਪਿੰਡ। ਅੱਜ ਸਾਡੇ ਨਾਲ ਪੂਰਾ ਨਗਰ ਆ ਸੰਤਾ ਸਿੰਘ ਕੋਠਿਆਂ ਦਾ। ਇੱਥੇ ਪੰਚਾਇਤ ਜਾਣੀ ਕਿ ਸਰਬਸੰਮਤੀ ਨਾਲ ਜੋ ਸਰਪੰਚ ਸਾਹਿਬ ਨੇ ਉਹ ਚੁਣੇ ਗਏ ਨੇ। ਅੱਜ ਨਗਰ ਸਾਡੇ ਨਾਲ ਆ, ਪੂਰੀ ਜਾਣਕਾਰੀ ਲਵਾਂਗੇ, ਪੁੱਛਾਂਗੇ, ਇਹਨਾਂ ਨੂੰ ਵਧਾਈਆਂ ਵੀ ਦੇਵਾਂਗੇ। ਅੱਜ ਸਰਪੰਚ ਸਾਹਿਬ ਤੋਂ ਪੁੱਛਾਂਗੇ ਵੀ ਜਿਹੜੇ ਅੱਜ ਸਰਪੰਚ ਸਾਹਿਬ ਨਵੇਂ ਬਣੇ ਨੇ, ਪਹਿਲਾਂ ਤਾਂ ਇਹਨੂੰ ਵਧਾਈਆਂ ਦਿੰਦੇ ਆ। ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਵਧਾਈਆਂ ਹੁਣ, ਪਹਿਲੀ ਵਾਰ ਸਰਪੰਚ ਬਣੇ ਤੁਸੀਂ।
Thank you.
ਜੀ, ਇੱਕ ਇੱਥੇ ਇਹ ਵੀ ਖਾਸੀਅਤ ਦੱਸਣਾ, ਇਹਨਾਂ ਦੇ ਜਿਹੜੇ ਦਾਦਾ ਸਹੁਰਾ ਨੇ ਉਹ ਮਿਊਨਿਸਪਲ ਕਮੇਟੀ ਦੇ ਜਾਣੀ ਕਿ ਪਹਿਲੇ ਪ੍ਰਧਾਨ ਸੀ ਜੈਤੋ ਮੰਡੀ ਦੇ। ਜਦੋਂ ਜੈਤੋ ਮੰਡੀ ਦਾ ਪਹਿਲਾ ਪ੍ਰਧਾਨ ਬਣਦਾ, ਇਹਨਾਂ ਦੇ ਜਿਹੜੇ ਦਾਦਾ ਸਹੁਰਾ ਸੀ ਜਾਣੀ ਕਿ ਉਹ ਮੰਡੀ ਦੇ ਪਹਿਲੇ ਪ੍ਰਧਾਨ ਸੀ। ਪਹਿਲਾਂ ਇਹਨਾਂ ਦੇ ਜਾਣੀ ਕਿ ਪਰਿਵਾਰ ਦੇ ਵਿੱਚ ਸਰਪੰਚੀ ਚੱਲਦੀ ਆਈ ਆ ਲਗਾਤਾਰ, ਜਾਣੀ ਕਿ ਇਹਨਾਂ ਦੇ ਪਰਿਵਾਰ ਦੇ ਵਿੱਚ ਦੂਜੀ ਵਾਰ ਸਰਪੰਚੀ ਆ ਗਈ ਆ। ਭੈਣ ਜੀ, ਕੀ ਲੱਗਦਾ ਜਿਹੜੀ ਹੁਣ ਸਰਪੰਚੀ ਆਈ ਹੈ ਤੁਹਾਡੇ ਕਿੰਨਾ ਕੁ ਚਾਅ?
ਬਹੁਤ ਚਾਅ ਜੀ।
ਬਹੁਤ ਚਾਅ?
ਹਾਂਜੀ।
ਮਨ ਦੇ ਵਿੱਚ ਕੀ ਸੋਚਿਆ ਵੀ ਆਪਾਂ ਕਿਹੜੇ ਕਿਹੜੇ ਪਿੰਡ ਦੇ ਕੰਮ ਕਰਨੇ ਆ?
ਸਾਰੇ ਹੀ ਕਰਵਾਵਾਂਗੇ ਜੀ।
ਕਿਸ ਤਰ੍ਹਾਂ ਦੇ ਮਾੜੇ ਪਿੰਡ ਕੰਮ ਤਾਂ ਵੱਲੋਂ ਸਾਰੇ ਹੀ ਹੁੰਦੇ ਆਪਣਾ।
ਜੋ ਵੀ ਕਹਿਣਗੇ ਜੀ।
ਜੀ।
ਹਾਂਜੀ, ਜੋ
ਕਈ ਵਾਰ ਇਦਾਂ ਹੁੰਦਾ ਹੈ ਵੀ ਆਪਾਂ ਕਹਿ ਦਿੰਦੇ ਹਾਂ ਜੀ ਵੋਟਾਂ ਸਾਨੂੰ ਕਿਹੜਾ ਲੋਕਾਂ ਨੇ ਪਾਈਆਂ ਸੀ, ਸਰਬਸੰਮਤੀ ਨਾਲ ਆਏ, ਅਸੀਂ ਅਕਾਲੀ ਆ ਗਏ ਅਕਾਲੀਆਂ ਦੇ ਕੰਮ ਨਹੀਂ ਕਰਨੇ, ਆ ਕਾਂਗਰਸੀ ਆ ਗਏ ਕਾਂਗਰਸੀਆਂ ਦੇ ਨਹੀਂ ਕਰਨੇ।
ਨਹੀਂ ਨਹੀਂ ਜੀ।
ਮਨ ਦੇ ਵਿੱਚ ਇਦਾਂ ਤਾਂ ਨਹੀਂ ਕੋਈ?
ਨਹੀਂ ਜੀ, ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹਾਂਜੀ।
ਜੀ। ਪਹਿਲਾ ਕੰਮ ਕਿਹੜਾ ਸ਼ੁਰੂ ਆ ਜਦੋਂ ਆਪਾਂ ਕਹਿੰਦੇ ਹਾਂ ਅੱਜ ਸਾਡੀ ਸਰਪੰਚੀ ਨੇ ਸਹੁੰ ਚੁੱਕ ਲਈ, ਪੰਚਾਇਤ ਨੇ ਸਾਰੀ ਨੇ, ਅੱਜ ਸ਼ੁਰੂਆਤ ਕਰਨਾ ਪਿੰਡ ਦਾ, ਪਹਿਲਾ ਕੰਮ ਕਿਹੜਾ ਮਨ ਦੇ ਵਿੱਚ?
ਜੋ ਵੀ ਕਹਿਣਗੇ ਜੀ, ਕਰਨਗੇ ਸਾਰੇ ਇਕੱਠੇ ਹੋ ਕੇ।
ਜੋ ਪਿੰਡ ਦਾ ਪੰਚਾਇਤ ਮਤਾ ਪਾਊਗੀ ਜਾਣੀ ਕਿ ਉਹ ਚਾਹੂੰਗਾ।
ਹਾਂਜੀ।
ਜੀ।
ਹਾਂਜੀ।
ਸਰਕਾਰ ਨੇ ਕਿਹਾ ਵੀ ਤੁਹਾਨੂੰ 5 ਲੱਖ ਰੁਪਈਆ ਜਿਹੜਾ ਪਿੰਡ ਦਾ ਸਰਪੰਚ ਸਰਬਸੰਮਤੀ ਨਾਲ ਚੁਣਿਆ ਜਾਊਗਾ, ਤੇ ਅੱਜ ਤੁਸੀਂ ਵੀ ਕੁਛ ਪਿੰਡ ਨੂੰ ਦਾਨ ਕਰਿਆ? ਸਰਕਾਰ ਨੇ ਤਾਂ ਤੁਹਾਨੂੰ ਦਾਨ ਕਰਤਾ 5 ਲੱਖ ਰੁਪਈਆ, ਤੁਸੀਂ ਵੀ ਕੁਛ ਦਾਨ ਕਰਿਆ?
ਹਾਂਜੀ ਹਾਂਜੀ, ਗੁਰਦੁਆਰਾ ਸਾਹਿਬ ਨੂੰ। ਹਾਂਜੀ।
ਹਾਂਜੀ।
11 ਲੱਖ।
11 ਲੱਖ ਰੁਪਇਆ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਲੰਗਰ ਹਾਲ
ਲੰਗਰ ਹਾਲ ਨੂੰ ਦਿੱਤਾ ਜੀ।
ਲੰਗਰ ਹਾਲ।
ਹਾਂਜੀ।
ਚਲੋ ਇਹ ਵੀ ਬਹੁਤ ਵਧੀਆ ਗੱਲ ਹੈ, ਚਲੋ ਦਾਨ ਹੋ ਗਿਆ, ਦੋਨੇ ਕੰਮ ਹੋ ਗਏ, ਸਰਪੰਚ ਵੀ ਘਰੇ ਆ ਗਈ ਤੇ ਉਧਰ ਦਾਨ ਵੀ ਹੋ ਗਿਆ। ਕੀ ਮਨ ਦੇ ਵਿੱਚ ਹੁਣ ਕੀ ਆ ਵੀ ਜਿਹੜੇ ਆਪਣਾ ਪਿੰਡ ਦੇ ਕੰਮ ਜਿਹੜੇ ਰੁਕੇ ਪਏ ਆ ਸੁਧਾਰ ਕਰਨਾ, ਕਿਹੜੇ ਕਿਹੜੇ ਪਿੰਡ ਦੇ ਕੰਮ ਕਰਨੇ ਆਪਾਂ ਪਹਿਲਾਂ?
ਪਿੰਡ ਦੇ ਕਾਫੀ ਕੰਮ ਰਹਿੰਦੇ ਜੀ, ਜਿਵੇਂ ਸੜਕਾਂ ਰਹਿੰਦੀਆਂ ਜੀ, ਸੜਕਾਂ ਖਰਾਬ ਆ ਜੀ। ਜੋ ਵੀ ਮਤਲਬ ਹਜੇ ਕਿਸੇ ਦੇ ਗਲੀਆਂ ਕੱਚੀਆਂ ਉਹ ਪੱਕੀਆਂ ਹੋਣਗੀਆਂ, ਜਿਸ ਦੀ ਕੋਈ ਸੀਵਰੇਜ ਦੀ ਪ੍ਰੋਬਲਮ ਹੈ ਉਹ ਕਰਵਾਈ ਜਾਊਗੀ।
ਜੀ।
ਹਾਂਜੀ।
ਜਿਹੜੇ ਤੁਹਾਡੇ ਫਾਦਰ ਸਾਹਿਬ ਸੀ ਪਹਿਲਾਂ ਜਾਣੀ ਕਿ ਉਹ ਸਰਪੰਚ ਰਹੇ ਆ, ਉਦੋਂ ਜਾਣੀ ਕਿ ਕਿਹੜੀ ਸਰਕਾਰ ਸੀ?
ਉਦੋਂ ਕਾਂਗਰਸ ਦੀ ਸਰਕਾਰ ਸੀ।
ਇਹ 92 ਦੀ ਗੱਲ ਹੈ?
92 ਦੀ।
ਬੇਅੰਤ ਸਿੰਘ ਸੀ ਉਦੋਂ ਮੁੱਖ ਮੰਤਰੀ ਪੰਜਾਬ ਦੇ। ਉਦੋਂ ਪਿੰਡ ਦੇ ਕਿੰਨੇ ਕੰਮ ਕਰੇ ਤੁਸੀਂ, ਕਿੰਨਾ ਕੁ ਵਿਕਾਸ ਕੀਤਾ ਪਿੰਡ ਦਾ ਉਦੋਂ?
ਉਦੋਂ ਹੋਈਆਂ ਜੀ, ਜੋ ਮਤਲਬ ਕਿ ਗਲੀਆਂ ਨਾਲੀਆਂ ਦਾ ਸੀਗਾ ਉਦੋਂ ਬਣਾਈਆਂ ਗਈਆਂ, ਸੜਕਾਂ ਛੁੜਕਾਂ ਸੀਗਾ ਵਗੈਰਾ ਉਹ ਚੱਲੇ ਸਾਰੇ ਬਣਾਏ।
ਬਹੁਤ ਜ਼ਿਆਦਾ ਸੀਗੇ ਸਾਡੇ ਨਾਲ, ਢਿੱਲਵਾਂ ਵਾਲੇ ਕੋਠੇ ਸਾਡੇ ਤੋਂ ਨਿਕਲ ਕੇ ਗਏ ਆ, ਬਰਾੜਾਂ ਵਾਲੇ ਕੋਠੇ ਸਾਡੇ ਨਾਲ ਕੁਛ ਹੈਗੇ ਆ ਜੀ, ਕੁਛ ਸਾਡੇ ਨਾਲ ਸੀਗੇ ਕੋਠੇ ਸਰੋੜਾਂ ਵਾਲੇ। ਉਦੋਂ ਬਹੁਤ ਵਿਕਾਸ ਹੋਇਆ ਜੀ, ਉਸ ਸਰਕਾਰ ਨੇ ਬਹੁਤ ਗ੍ਰਾਂਟਾਂ ਦਿੱਤੀਆਂ ਸਾਨੂੰ ਦਿੱਤੀਆਂ ਹਾਂ, ਦੋ ਡਰੇਨ ਦੇ, ਇੱਕ ਡਰੇਨ ਦਾ ਪੁਲ ਬਣਾਇਆ, ਸੂਏ ਦਾ ਪੁਲ ਬਣਾਇਆ।
ਜੀ।
ਸਾਡੇ ਕੋਲ ਨਗਰ ਨੇ ਪੈਸੇ ਪਾਏ, ਕੁਛ ਸਾਨੂੰ ਗ੍ਰਾਂਟਾਂ ਮਿਲੀਆਂ।
ਨਾਲ ਹੀ ਪਿੰਡ ਸੀਗਾ।
ਸੜਕ ਬਣੀ, ਸੜਕ ਬਣੀ, ਖੜਵੰਜੇ ਬਹੁਤ ਚਣਾਏ ਗਏ ਉਸ ਟਾਈਮ।
ਇੱਕ ਗਾਣਾ ਚੱਲਦਾ ਹੁੰਦਾ ਸੀ, ਕਹਿੰਦੇ ਲੈ ਲਾ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ, ਕੀ ਉਹੋ ਜਿਹਾ ਕੰਮ ਤਾਂ ਨਹੀਂ ਇਹ?
ਨਹੀਂ ਜੀ ਨਹੀਂ, ਆਪਣੇ ਘਰੇ ਇਹੋ ਜਿਹਾ ਕੰਮ ਨਹੀਂ ਜੀ।
ਅੱਛਾ।
ਕਦੇ ਸੋਚਿਆ ਵੀ ਨਹੀਂ ਜੀ ਇਹੋ ਜਿਹਾ ਕੰਮ।
ਕਹਿੰਦੇ ਹੁੰਦੇ ਸੀ ਨਾ ਵੀ ਤੂੰ ਸਰਪੰਚੀ ਲੈ ਲਾ, ਵੀ ਹੁਣ ਤਾਂ ਕੰਮ ਚਲੋ ਰਹਿ ਨਹੀਂ ਗਿਆ, ਪਹਿਲਾਂ ਹੁੰਦਾ ਸੀ ਸਰਪੰਚ ਬਣ ਗਏ ਹਨਾ।
ਉਹ ਤਾਂ ਇੱਕ ਗਾਣੇ ਆ ਜੀ, ਉਹ ਗਾਣੇ ਆ ਜੀ, ਗਾਣੇ ਨੇ ਗਾਤਾ।
ਹੁਣ ਤਾਂ ਬਸ ਗਾਣੇ ਵਾਲੇ ਨੇ
ਸਾਡੇ ਪਰਿਵਾਰ 'ਚ ਇਹੋ ਜਿਹਾ ਕੋਈ ਹੈ ਨਹੀਂਗਾ, ਸਾਡੇ ਪਿੰਡ 'ਚ ਵੀ ਹੈ ਨਹੀਂ। ਪਹਿਲਾਂ ਸਰਪੰਚ ਬਣੇ ਉਹਨਾਂ ਨੇ ਵੀ ਵਿਕਾਸ ਕੀਤਾ ਹੈ। ਸਾਡੇ ਪਹਿਲਾਂ ਸਰਪੰਚ ਬਣੇ ਜਿੰਨੇ ਵੀ ਬਣੇ ਆ ਉਹਨਾਂ ਨੇ ਬਹੁਤ ਵਿਕਾਸ ਕੀਤਾ ਹੈ। ਜੇ ਕੋਈ ਰਹਿੰਦਾ ਖੁੰਦਾ ਕੰਮ ਆ ਉਹ ਵੀ ਅਸੀਂ ਵੀ ਕਰਾਂਗੇ।
ਕਈਆਂ ਨੂੰ ਸ਼ੌਂਕ ਹੁੰਦਾ ਜਿਵੇਂ ਅਜੰਗ ਮੁੰਡੇ ਆ ਵੀ ਅਸੀਂ ਪਿੰਡ ਦਾ ਵਿਕਾਸ ਕਰੀਏ, ਪਿੰਡ ਨੂੰ ਕਈਆਂ ਪਿੰਡਾਂ ਨਾਲੋਂ ਅੱਗੇ ਲੈ ਕੇ ਜਾਈਏ, ਸਾਡਾ ਵੀ ਪਿੰਡ ਜਾਣੀ ਕਿ ਨਕਸ਼ੇ ਦੇ ਉੱਤੇ ਪਹਿਲੇ ਨੰਬਰ ਤੇ ਆਵੇ। ਜਿਵੇਂ ਤੁਸੀਂ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਆ, ਪਿੰਡ ਇੱਥੇ ਨਾਲ ਬਣਿਆ ਸੱਕਾਂ ਵਾਲੀ ਪਿੰਡ ਬਣਿਆ, ਜਾਣੀ ਕਿ ਉਹ ਵੀ ਬਹੁਤ ਵਧੀਆ ਪਿੰਡ ਬਣਿਆ। ਮਨ ਦੇ ਵਿੱਚ ਆਇਆ ਵੀ ਅਸੀਂ ਵੀ ਉਹੋ ਜਿਹਾ ਪਿੰਡ ਬਣਾਈਏ ਇੱਕ?
ਬਿਲਕੁਲ ਜੀ ਬਿਲਕੁਲ, ਸਭ ਦੇ ਹੁੰਦੇ ਹੀ ਆ। ਸਾਨੂੰ ਵੀ ਸਾਰਾ ਆਪਣਾ ਨਗਰ ਸਾਥ ਦੇਵੇ, ਸਾਰਾ ਜੋ ਵੀ ਆਪਾਂ ਉਹ ਜਿੰਨਾ ਵੀ ਵਧੀਆ ਹੋ ਸਕੇ ਆਪਾਂ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਤੁਹਾਡੇ ਮੈਂਬਰ ਕਿੰਨੇ ਹੋ ਜੀ ਟੋਟਲ ਬਣਿਆ?
ਸਾਡੇ 5 ਮੈਂਬਰ ਹੈ, ਛੇਵਾਂ ਸਰਪੰਚ ਆ ਜੀ।
ਛੇਵਾਂ ਸਰਪੰਚ।
ਹਾਂਜੀ।
ਵੋਟ ਕਿੰਨੀ ਹੈ ਤੁਹਾਡੀ?
ਸਾਡੇ 269 ਵੋਟਾਂ ਵਿੱਚੋਂ ਅਜੇ ਕੁਛ ਕੱਟਣ ਵਾਲੀਆਂ ਵੋਟ ਰਹਿ ਗਈਆਂ।
269 ਵੋਟ। ਜੀ।
ਟੋਟਲ ਉਹਦੀਆਂ ਵੋਟਾਂ ਪੂਰੀਆਂ ਹੋਣਗੀਆਂ, 30-40 ਵੋਟਾਂ ਵਿੱਚੋਂ ਨਿਕਲ ਗਈਆਂ ਹਜੇ।
ਜੀ।
ਮਤਲਬ 250 ਵੋਟ ਦੇ ਨੇੜੇ ਹੈਗੀ ਹੈ ਅੰਦਾਜ਼ਾ।
250।
ਹਾਂ ਹਾਂਜੀ।
ਜੀ। ਤੁਸੀਂ ਪਹਿਲਾਂ ਤੁਹਾਡੇ ਦਾਦਾ, ਤੁਹਾਡੇ ਫਾਦਰ ਸਾਹਿਬ ਯਾਨੀ ਕਿ ਕਾਂਗਰਸ ਸੀ।
ਹਾਂਜੀ।
ਤੁਸੀਂ ਫਿਰ ਯਾਨੀ ਕਿ ਹੁਣ ਕਿਹੜੀ ਪਾਰਟੀ ਨੂੰ ਜੁਆਇਨ ਕੀਤਾ ਤੁਸੀਂ?
ਹੁਣ ਅਸੀਂ ਆਮ ਆਦਮੀ ਪਾਰਟੀ ਵਿੱਚ।
ਆਮ ਆਦਮੀ।
ਹਾਂਜੀ।
ਆਮ ਆਦਮੀ ਪਾਰਟੀ 'ਚ ਆਏ ਹੋ ਤੁਸੀਂ, ਕੀ ਸੋਚ ਕੇ ਆਏ ਹੋ?
ਇਹ ਚਲੋ ਇੱਕ ਵਧੀਆ ਪਾਰਟੀ ਹੈ ਜੀ, ਵਧੀਆ ਕੰਮ ਕਰ ਰਹੇ ਆ ਭਗਵੰਤ ਸਿੰਘ ਮਾਨ ਜੀ। ਤੇ ਚਲੋ ਸੋਚਿਆ ਵੀ ਚਲੋ ਹੁਣ ਵੀ ਆਪਾਂ ਵੀ ਉਹਨਾਂ ਨਾਲ ਰਲੀਏ, ਉਹਨਾਂ ਦਾ ਸਾਥ ਪਾਉਣਾ ਚਾਹੀਦਾ ਨਾਲ, ਤੇ ਆਪਾਂ ਵੀ ਆਪਦੇ ਨਗਰ ਦਾ ਕੋਈ ਸੁਧਾਰ ਕਰਾਂਗੇ, ਚੰਗੇ ਕੰਮ ਕਰਾਂਗੇ।
ਵਿਰੋਧੀ ਤਾਂ ਕਹਿੰਦੇ ਗੱਪੀਆਂ ਦੀ ਪਾਰਟੀ ਆ।
ਸਾਰਾ ਕੁਝ ਚੱਲੀ ਜਾਂਦਾ, ਉਹ ਤਾਂ ਕਹੀ ਜਾਂਦੇ ਰਹਿੰਦੇ ਅੱਜ ਕੱਲ੍ਹ।
ਵੀ ਭਗਵੰਤ ਮਾਨ ਗੱਪ ਮਾਰਦਾ, ਜਿਹੜਾ ਤੁਹਾਨੂੰ 5 ਲੱਖ ਦਾ ਉਹ ਐਲਾਨ ਕਰਤਾ, ਕੀ ਉਹ ਮਿਲੂਗਾ? ਵਿਰੋਧੀ ਤਾਂ ਕਹਿੰਦੇ ਲਾਰੇ ਆ, ਬੀਬੀਆਂ ਨੂੰ ਪੁੱਛ ਲੈਣੇ ਪਹਿਲਾਂ 1000 ਰੁਪਇਆ ਮਿਲ ਗਿਆ ਨੇ ਬੀਬੀਆਂ ਨੂੰ ਸਾਰਿਆਂ ਨੂੰ? 1000 ਰੁਪਇਆ ਨਹੀਂ ਮਿਲਿਆ। ਕੀ ਲੱਗਦਾ ਤੁਹਾਨੂੰ ਜਿਹੜਾ 5 ਲੱਖ ਵੀ ਮਿਲ ਜੂਗਾ?
ਉਮੀਦ ਤਾਂ ਹੈਗੀ, ਚਲੋ ਸਰਕਾਰ ਕਰੂਗੀ ਜੋ ਕਹਿੰਦੇ ਤਾਂ ਕਰਨਗੇ, ਕਰਨਗੇ ਜ਼ਰੂਰੀ।
ਦੇਊਗੀ ਜੀ।
ਨਹੀਂ ਕਿਹਾ ਤਾਂ ਐਲਾਨ ਤਾਂ ਉਦੋਂ ਵੀ ਕਰਿਆ ਸੀ 5 ਲੱਖ ਦਾ ਬੀਬੀਆਂ ਨੂੰ ਦੇ ਆਪਾਂ ਸੌਰੀ 1000 ਰੁਪਇਆ ਦੇਵਾਂਗੇ, ਐਲਾਨ ਤਾਂ ਉਹ ਵੀ ਕਰਿਆ ਸੀ, ਕੀ ਲੱਗਦਾ ਵੀ ਮਿਲ ਜਾਣਗੇ?
ਉਹ ਤਾਂ ਉਹ ਅਲੱਗ ਮੈਟਰ ਹੈ ਜੀ, ਇਹ ਪੰਚਾਇਤ ਦਾ ਅਲੱਗ ਹੈ
ਜੀ। ਚਲੋ ਵਧੀਆ ਗੱਲ ਆ, ਮਿਲਣੇ ਚਾਹੀਦੇ। ਜੇ ਹੋਰ ਗੱਲ ਕਰੀਏ ਪਿੰਡ ਦੇ ਲਈ ਵਧੀਆ ਗੱਲ ਆ, ਵਧੀਆ ਵਿਕਾਸ ਕਰੋਗੇ ਤਾਂ ਅਗਲੀ ਵਾਰ ਵੀ ਲੋਕ ਸੋਚਦੇ ਵੀ ਇਹਨਾਂ ਨੂੰ ਸਰਪੰਚ ਬਣਾ ਦਈਏ।
ਹਾਂਜੀ, ਇਹ ਤਾਂ ਹੈਗਾ ਹੀ ਹੈ ਜੀ, ਮਤਲਬ ਵਿਕਾਸ ਕਰਾਂਗੇ ਫੇਰ ਹੀ ਗੱਲ ਬਣਨੀ ਹੈ ਜੀ। ਸਾਡੇ ਪਿੰਡ ਦੇ ਕਈ ਕੰਮ ਰਹਿੰਦੇ ਅਧੂਰੇ ਕਰਾਂਗੇ ਪੂਰੇ ਸੀ। ਹਾਂਜੀ।
ਜਦੋਂ ਕਹਿੰਦੇ ਹੈਂ
ਸਭ ਤੋਂ ਵੱਡੀ ਤਾਂ ਇਹ ਗੱਲ ਹੈ ਜੀ ਕਿ ਸਾਰੇ ਪਿੰਡ ਦਾ ਏਕਾ ਹੋ ਗਿਆ, ਇਤਫਾਕ ਹੋ ਗਿਆ, ਕਿ ਨਹੀਂ ਤਾਂ ਆਮ ਪਿੰਡਾਂ 'ਚ ਤੁਹਾਨੂੰ ਪਤਾ ਹੀ ਇਲੈਕਸ਼ਨ ਆਏ ਰਹਿੰਦੇ ਆ, ਕੋਈ ਐਵੇਂ ਫਰਕ ਪੈਂਦਾ ਰਹਿੰਦਾ ਪਰਿਵਾਰਾਂ 'ਚ, ਛੋਟੇ ਛੋਟੇ ਪਿੰਡ ਹੁੰਦੇ ਆ, ਫਰਕ ਜ਼ਿਆਦਾ ਪੈ ਜਾਂਦਾ। ਹੁਣ ਜਿਹੜਾ ਸੰਮਤੀ ਨਾਲ ਕੀ ਆ, ਸਾਰਾ ਪਿੰਡ ਦਾ ਏਕਾ ਹੋ ਜਾਂਦਾ, ਸਾਰਾ ਪਿੰਡ ਵਧੀਆ ਮਿਲ ਜੁਲ ਕੇ ਰਹਿ ਰਿਹਾ ਤੇ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ।
ਕਹਿੰਦੇ ਜੇ ਸਰਪੰਚ ਹੋਵੇ, ਨੰਬਰਦਾਰ ਹੋਵੇ ਤੇ ਉਹ ਸਾਰਾ ਲਾਣਾ ਹੀ ਲੰਬਰਦਾਰਾਂ ਦਾ, ਜਿਵੇਂ ਕਿ ਪੀੜ੍ਹੀ ਤੇ ਪੀੜ੍ਹੀ ਚੱਲੀ ਜਾਂਦੀ ਆ। ਸਰਪੰਚ ਇੱਕ ਵਾਰੀ ਬਣ ਜਾਏ, ਕਹਿੰਦੇ ਪੀੜ੍ਹੀ ਪੀੜ੍ਹੀ 'ਚ ਸਰਪੰਚਾਂ ਦੇ ਜਾਣਾ।
ਹਾਂਜੀ ਹਾਂਜੀ ਬਿਲਕੁਲ ਜੀ, ਇਹ ਤਾਂ ਹੈਗਾ ਜੀ, ਇਹ ਤਾਂ ਚੱਲਦਾ ਹੀ ਰਹਿੰਦਾ। ਬੰਦਾ ਇੱਕ ਵਾਰ ਬਣ ਗਿਆ ਉਹ ਸਾਰੀ ਉਮਰ ਲਈ ਸਰਪੰਚ 5 ਸਾਲ ਲਈ ਹੁੰਦਾ, ਪਰ ਉਹਦਾ ਜਿਹੜਾ ਇੱਕ ਤਰ੍ਹਾਂ ਦਾ ਵੀ ਸਰਨੇਮ ਹੀ ਲਾ ਲਓ, ਉਹ ਸਰਨੇਮ ਵੀ ਸਰਪੰਚ ਹੀ ਹੋ ਜਾਂਦਾ ਉਹਦਾ।
ਪੱਕੀ ਮੋਹਰ ਲੱਗ ਜਾਂਦੀ ਹੈ ਸਾਰੇ ਪਰਿਵਾਰ ਤੇ।
ਹਾਂਜੀ ਹਾਂਜੀ ਬਿਲਕੁਲ ਜੀ।
ਜੇ ਇਧਰ ਬਾਪੂ ਨਾਲ ਗੱਲ ਕਰੀਏ, ਬਾਪੂ ਦਾ ਕੱਲ ਵੋਟਰ ਸੂਚੀ ਭਾਲਦਾ ਫਿਰਦਾ ਸੀ, ਇਹ ਤਾਂ ਪਤਾ ਲੱਗਾ ਮੈਂਬਰ ਪਹਿਲੇ ਬਣਿਆ ਬੈਠਾ। ਵੋਟਰ ਸੂਚੀ ਕੀ ਕਰਨੀ ਸੀ ਕਰ ਤੂੰ?
ਉਹ ਛੱਡੋ ਹੁਣ ਉਹ ਗੱਲਾਂ।
ਐਡਵਾਂਸ ਹੀ ਅਸੀਂ ਤਾਂ ਵਧਾਈ ਦਿੰਦੇ ਹਾਂ, ਪਹਿਲਾਂ ਤੁਸੀਂ ਵਧਾਈ ਦਿੰਦੇ ਤੁਹਾਨੂੰ।
ਹਾਂ, ਲੱਖ
ਨਹੀਂ, ਵੋਟਰ ਸੂਚੀ ਕੀ ਕਰਨੀ ਸੀ ਐਡਵਾਂਸ ਹੀ ਤੁਸੀਂ ਬਣ ਗਏ ਹੋ?
ਨਾ ਸਰ, ਵੋਟਰ ਸੂਚੀ ਦੇ ਫਾਰਮ ਭਰੇ ਜਾਣਗੇ।
ਕਿੱਥੇ ਕਾਗਜ਼ ਭਰਤੇ ਫਿਰ? ਇਹ ਤਾਂ ਡਾਇਰੈਕਟ ਹੀ ਬਣ ਗਿਆ ਕੰਮ ਸਾਰਾ ਹੀ।
ਹਜੇ ਡਾਇਰੈਕਟ ਕਿਵੇਂ ਬਣ ਗਏ? ਤੂੰ ਹੁਣ ਪੱਤਰਕਾਰ ਆ ਤੇ ਮੈਂ ਤੈਨੂੰ ਸਵਾਲ ਕਰਾਂ ਇਹ ਵੀ ਤੈਨੂੰ ਨਹੀਂ ਪਤਾ ਕਿਵੇਂ ਬਣਨਗੇ?
ਜੀ, ਇਹਦਾ ਸਰਬਸੰਮਤੀ ਕਾਗਜ਼ ਭਰਨ ਦੀ ਲੋੜ ਹੀ ਨਹੀਂ ਪਈ।
ਕਾਗਜ਼ ਭਰੇ ਬਿਨਾਂ ਕਿਉਂ ਕੌਣ ਬਣ ਜੂਗਾ?
ਭਰੇ ਆ ਕਾਗਜ਼?
ਨਾ, ਕਾਗਜ਼ ਭਰੇ ਬਿਨਾਂ ਅੱਜ ਤੱਕ ਬਣਿਆ ਕੋਈ? ਹੁਣ ਤੂੰ ਮੈਨੂੰ ਮਖੌਲ ਕਰੀ ਜਾਂਦਾ।
ਪਹਿਲਾਂ ਕਿਹੜੀ ਪਾਰਟੀ 'ਚ ਸੀ?
ਪਹਿਲਾਂ ਮੈਂ ਸੀਗਾ ਅਕਾਲੀ ਦਲ ਚ ਬਹੁਤ ਚਿਰ ਤੋਂ। ਜਦੋਂ ਦੁਬਾਰਾ ਰਿਪੀਟ ਹੋਇਆ ਅਕਾਲੀ ਦਲ, ਧੱਕਾ ਕਰਨ ਲੱਗ ਗਿਆ, ਮੈਥੋਂ ਸਿਹਾ ਨਹੀਂ ਗਿਆ, ਮੈਂ ਛੱਡ ਕੇ ਆਜ਼ਾਦ ਖੜ ਗਿਆ ਸੀ। ਆਜ਼ਾਦ ਖੜ ਗਿਆ, ਉਹ ਹਰਾਮ ਦੇ ਕਿੱਕੀ ਢਿੱਲੋਂ ਨੇ ਮੈਨੂੰ ਮੱਲੋ ਮੱਲੀ ਪੰਜਾ ਨਿਸ਼ਾਨ ਦੇਤਾ ਸੀ। ਪਿੱਛੋਂ ਮੇਰੀ ਕਾਂਗਰਸ 'ਚ ਜਦੋਂ ਸਰਕਾਰ ਬਣ ਗਈ ਉਦੋਂ ਵਿਰੋਧ ਵੀ ਕਰਦਾ ਰਿਹਾ। ਫਿਰ ਮੈਂ ਆਜ਼ਾਦ ਇਲੈਕਸ਼ਨ ਲੜਿਆ ਸੀਗਾ ਤੇ ਮਤਲਬ ਕਾਂਗਰਸ 'ਚ ਹੀ ਆ।
ਹੁਣ ਕਾਂਗਰਸ 'ਚ ਆ?
ਕਾਂਗਰਸ।
ਚਲੋ ਧੰਨਵਾਦ, ਹੋਰ ਵੀ ਪੁੱਛਾਂਗੇ ਜੀ।
ਜਿਹੜੇ ਤੁਸੀਂ ਵਿਕਾਸ ਦੀ ਗੱਲ ਕਰਦੇ ਹੋ, ਵਿਕਾਸ ਅਸੀਂ ਸੀਵਰੇਜ ਪਾਇਆ ਪਾਈਪਾਂ ਦਾ, ਕਿਸੇ ਪਿੰਡ 'ਚ ਪਿਆ ਨਹੀਂ ਹਜੇ ਤੱਕ, ਅਸੀਂ ਪਾਇਆ। ਤੇ ਦੂਜੀ ਗੱਲ, ਲੋਕ ਲੱਗੀ ਹੈ ਸਾਡੇ ਸਾਰੇ ਨਾਲ ਨਾਲ। 40 ਲੱਖ ਰੁਪਈਆ ਸਾਨੂੰ ਕੈਪਟਨ ਨੇ ਛੱਪੜ ਪੱਕਾ ਕਰਨ ਨੂੰ ਦਿੱਤਾ ਸੀ, ਉਹ ਸਾਡੀ ਆਪਸ ਵਿੱਚ ਨਹੀਂ ਤੈਅ ਬੈਠੀ, ਸਾਥੋਂ ਨਹੀਂ ਲਾਇਆ ਗਿਆ। ਅੱਛਾ, ਜਿਹੜੀ ਤੁਸੀਂ ਕਹਿੰਦੇ ਗੱਲ ਪਹਿਲ ਕਾਸ ਨੂੰ ਦੇਵਾਂਗੇ, ਪਹਿਲ ਅਸੀਂ ਦੇਵਾਂਗੇ ਦਰਖਤਾਂ ਨੂੰ। ਸਭ ਤੋਂ ਮੈਨੂੰ ਤਾਂ ਸ਼ੌਂਕ ਦਰਖਤਾਂ ਦਾ ਜ਼ਿਆਦਾ ਆ। ਦੂਜੀ ਗੱਲ ਜਿਹੜੀ ਹੈਗੀ ਆ ਉਹ ਸੀਵਰੇਜ ਦੀ, ਕਿ ਸੀਵਰੇਜ ਬਿਮਾਰੀਆਂ ਫੈਲਾਉਂਦਾ। ਤੀਜੀ ਗੱਲ ਆ ਸੜਕਾਂ ਤੇ ਆਉਂਦੀ ਆ ਵੀ ਸੜਕਾਂ ਬਣਨ। ਤੇ ਬਾਕੀ ਆਹ ਜਿਹੜੀ ਸਰਕਾਰੀ ਇਲਾਜ ਆ, ਇਹ ਤਾਂ ਆਪਣੇ ਆਉਣਾ ਹੀ ਨਹੀਂ ਗਾ, ਛੋਟਾ ਪਿੰਡ ਆ ਇਸ ਕਰਕੇ। ਤੇ ਜਿਹੜੀ ਤੁਸੀਂ ਗੱਲ ਕਰਦੇ ਹੋ ਸੱਕਾਂ ਵਾਲੀ ਦੀ, ਮੇਰੀ ਸੁਰਤੀ ਉੱਥੇ ਸੰਭਲੀ ਆ, ਮੇਰੇ ਨਾਨਕੇ ਆ, ਸਾਡੀ ਜ਼ਮੀਨ ਵੀ ਸੀਗੀ, ਵਾਹੀ ਵੀ ਮੈਂ ਕਰਦਾ ਰਿਹਾ। ਅੱਜ ਤੋਂ 50 ਸਾਲ ਪਹਿਲਾਂ ਬਰਾਨੀ ਵਾਹਣ ਹੁੰਦੇ ਸੀ ਨਾ, ਐਂ ਕਰਕੇ ਕਿਸੇ ਨੇ ਟਪਾਉਣਾ ਰਸਤਾ ਪਾਣੀ, ਤੇ ਪਹਿਲਾਂ ਦੱਸਣਾ ਪੈਂਦਾ ਸੀ ਸਰਪੰਚ ਨੂੰ ਵੀ ਮੈਂ ਪਾਣੀ ਟਪਾਉਣਾ ਗਾਹਾਂ ਰਾਹ ਵਿੱਚ ਦੀ। ਪੁਲੀ ਬੰਨ੍ਹਦੇ ਸੀ, ਲੀਹ ਨਹੀਂ ਵੱਢੀ, ਇੱਥੇ ਅਸੀਂ ਲੀਹਾਂ ਵੱਢਦੇ ਮਰ ਗਏ। ਉਸ ਪਿੰਡ 'ਚ ਮੇਰੀ ਸੁਰਤ ਸੰਭਲੀ ਆ। ਉਹ ਪਿੰਡ ਐਡਾ ਸ਼ੌਕੀਨ ਆ, ਜੇ ਰੇਤੇ ਦੀ ਗੱਡੀ ਵੀ ਲਿਆਉਂਦਾ ਨਾ ਭਰ ਕੇ ਖੇਤੋਂ, ਤੇ ਉਹ ਵੀ ਸਾਫ਼ ਕਰਕੇ ਆਉਂਦਾ ਸੀ ਵੀ ਖਿਲਰਿਆ ਪਿਆ ਰੇਤਾ ਭੈੜਾ ਲੱਗਦਾ ਵਾਹਣ 'ਚ ਵੀ। ਐਡੇ ਸ਼ੌਂਕੀ ਸੀ, ਜੇ ਵੱਟ ਵੀ ਪਾਉਂਦੇ ਤਾਂ ਐਂ ਹੱਥਾਂ ਨਾਲ ਸਿਰਾ ਬੰਨ੍ਹ ਦਿੰਦੇ ਸੀ। ਪੂਰੇ ਸ਼ੌਕੀਨ ਪਿੰਡ ਆ ਮੇਰੀ, ਤੇ ਬਾਕੀ ਸਿਆਣਾ ਪੂਰਾ ਪਿੰਡ ਆ। ਮੇਰੀ ਸੁਰਤ ਉੱਥੇ ਹੀ ਸੰਭਲੀ ਆ ਸਾਰੀ।
ਤੁਸੀਂ ਵੀ ਉਹੋ ਜਿਹਾ ਪਿੰਡ ਬਣਾਓਗੇ?
ਮੈਂ ਬਣਾਉਂਦਾ, ਮੈਨੂੰ ਤਾਂ ਮੌਕਾ ਹੀ ਨਹੀਂ ਦਿੱਤਾ ਲੋਕਾਂ ਨੇ।
ਚਲੋ ਹੁਣ ਮਿਲ ਗਿਆ, ਤੁਹਾਡੇ ਨਾਲ ਸਾਰੇ ਬਰਾਬਰ ਹੀ ਹੋ ਤੁਸੀਂ।
ਜਿੰਨਾ ਮੌਕਾ ਦਿੱਤਾ ਖੜਿਆ ਪੁੱਛ ਲੈ, ਜੇ ਸਾਰਾ ਕਸਰ ਛੱਡੀ ਹੈ ਤਾਂ ਦੱਸ ਦੇਣ, ਕੋਈ ਬੰਦਾ ਬਾਂਹ ਖੜੀ ਕਰਕੇ ਕਹਿ ਦੇ।
ਪਿਛਲੇ ਸਾਲ ਸਰਪੰਚ ਹੀ ਸੀ ਜੀ। ਹਾਂਜੀ ਹਾਂਜੀ।
ਕਿਸੇ ਨੇ ਸੀਵਰੇਜ ਪਾਇਆ ਦੱਸ ਦੇਵੇ ਅੱਜ ਤੱਕ ਪਾਈਪਾਂ ਦਾ, ਕਿਸੇ ਪਿੰਡ 'ਚ ਪਿਆ? ਤੁਹਾਨੂੰ ਪਤਾ, ਤੁਸੀਂ ਪੱਤਰਕਾਰਾਂ ਵੀ ਸੈਂਟਰ ਕੰਨੀਓਂ ਬੰਦ ਆ ਸੀਵਰੇਜ ਪਾਈਪ ਦਾ ਪੈਂਦਾ ਨਹੀਂ, ਪਰ ਮੈਂ ਪਾ ਕੇ ਛੱਡਿਆ। 2.5 ਸਾਲ ਮਗਰ ਪਿਆ ਰਿਹਾ, 10 ਗੇੜੇ ਚੰਡੀਗੜ੍ਹ ਦੇ ਲਾਏ ਤੇ ਫਿਰ ਵੀ ਪਵਾ ਕੇ ਛੱਡਿਆ। ਬੜਾ ਮਿਹਨਤ ਕੀਤੀ। ਹੁਣ ਜੇ ਗੱਲਾਂ ਕਰਾਂ ਤਾਂ ਫਿਰ ਮੇਰੇ ਇਕੱਲੇ ਕੋਲ ਹੀ ਟਾਈਮ ਰਹਿ ਜੂ, ਦੂਜੇ ਤਾਂ ਰਹਿ
ਸਹੀ ਆ। ਹਾਂਜੀ, ਤੁਸੀਂ ਕੁਝ ਕਹਿ ਰਹੇ ਸੀ?
ਅਸੀਂ ਤਾਂ ਇਹੀ ਖੁਸ਼, ਬਹੁਤ ਖੁਸ਼ੀ ਆ ਵੀ ਜਿਹੜੇ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਸਾਰੇ ਬਾਗੋ ਬਾਗ ਹੈ।
ਮਤਲਬ ਸਾਡੀ ਇਹਨਾਂ ਨੇ ਬੇਨਤੀ ਮੰਨੀ ਤੇ ਇਹਨਾਂ ਦੇ ਹਾਰ ਪਾਇਆ ਜੀ। ਹਾਂਜੀ।
ਹੋਰ ਵੀ ਮੈਂਬਰ ਸਾਹਿਬ ਜਿਹੜੇ ਬਣੇ ਨੇ, ਪੁੱਛ ਲਈਏ, ਵਿਚਾਰ ਲੈ ਲਈਏ। ਕਿੱਦਾਂ ਖੁਸ਼ੀ ਹੋ ਰਹੀ ਹੈ ਭੈਣ ਜੀ ਅੱਜ?
ਬਹੁਤ ਖੁਸ਼ੀ ਹੈ ਜੀ।
ਬਹੁਤ ਖੁਸ਼ੀ ਹੈ।
ਹਾਂਜੀ।
ਘਰ ਦੇ ਵਿੱਚ ਇਦਾਂ ਨਹੀਂ ਵੀ ਆਪ ਕਹਿੰਦੇ ਹੁੰਦੇ ਆ ਵੀ ਜੇ ਕਿਸੇ ਸਰਪੰਚ ਉਠਾਉਣਾ, ਮੈਂਬਰ ਉਠਾਉਣਾ, ਕਹਿੰਦੇ ਦੁਸ਼ਮਣੀ ਕੱਢ ਲਓ, ਆਮ ਕਹਾਵਤ ਆ, ਕਹਿੰਦੇ ਹੁੰਦੇ ਆ ਵੀ ਕੰਮਾਂ ਕਾਰ ਕਿੱਥੋਂ ਕੱਢਣ, ਘਰੇ ਲੜਾਈ ਪੈ ਜੇ ਕੱਲ, ਤੂੰ ਕਿੱਥੋਂ ਪੰਗਾ ਛੇੜ ਲਿਆ, ਇਹੋ ਜਿਹਾ ਤਾਂ ਨਹੀਂ ਕੰਮ ਕੋਈ?
ਨਹੀਂ ਨਹੀਂ।
ਘਰ ਦੇ ਕੰਮ ਤਾਂ ਪਹਿਲਾਂ ਨਹੀਂ ਮੁੱਕਦੇ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਪਰਿਵਾਰ ਦੇਖ ਕੇ ਨਾਲ ਹੀ ਜਿਵੇਂ ਪਰਿਵਾਰ ਦੀ ਸਹਿਮਤੀ ਆ ਉਵੇਂ ਹੋਇਆ। ਜੀ। ਹਾਂਜੀ।
ਕਿੱਦਾਂ ਲੱਗ ਰਿਹਾ ਭੈਣ ਜੀ ਤੁਹਾਨੂੰ?
ਬਹੁਤ ਵਧੀਆ ਲੱਗਾ। ਪਹਿਲਾਂ ਭੈਣ ਭਰਾ ਧੰਨਵਾਦ ਬਹੁਤ ਬਹੁਤ ਸਾਰਿਆਂ ਦਾ, ਠੀਕ ਹੈ। ਹਾਂਜੀ, ਪਹਿਲਾਂ ਕੰਮ ਕਰਾਂਗੇ ਅਸੀਂ ਵੀ ਸੜਕ ਬਣਾਵਾਂਗੇ ਅਸੀਂ ਅੱਜ। ਹਾਂਜੀ, ਫੇਰ ਅਸੀਂ ਕੁਰਸੀਆਂ।
ਚਲੋ, ਬਹੁਤ ਸੋਹਣੀ ਗੱਲ, ਬਹੁਤ ਸੋਹਣੀ ਵਧੀਆ ਗੱਲ ਹੈ ਜਿਹੜਾ ਵਿਕਾਸ ਲਈ ਕਰੋਗੇ।
ਹਾਂਜੀ।
ਜੀ, ਕੀ ਨਾਂ ਕੀ ਭੈਣ ਜੀ?
ਕੁਲਵੀਰ ਕੌਰ।
ਕੁਲਵਿੰਦਰ ਕੌਰ।
ਕੁਲਵੀਰ ਕੌਰ।
ਕੁਲਵੀਰ ਕੌਰ, ਕਿੱਦਾਂ ਲੱਗ ਰਿਹਾ ਅੱਜ ਮੈਂਬਰ ਬਣ ਗਏ, ਪੰਚਾਇਤ ਮੈਂਬਰ?
ਬਹੁਤ ਵਧੀਆ ਲੱਗ ਰਿਹਾ ਜੀ।
ਬਹੁਤ ਵਧੀਆ ਲੱਗ ਰਿਹਾ।
ਹਾਂਜੀ।
ਚਲੋ ਸਰਪੰਚ ਸਾਹਿਬ ਤੁਹਾਥੋਂ ਵੀ ਪੁੱਛਦੇ ਹਾਂ ਆਪਾਂ, ਸਵਾਲ ਲੈਂਦੇ ਹਾਂ। ਆਮ ਤੌਰ ਤੇ ਅਸੀਂ ਇੱਕ ਪਿੰਡ ਵਿੱਚ ਨਾ ਇੰਟਰਵਿਊ ਕਰਨ ਗਏ ਸੀ।
ਠੀਕ ਹੈ ਜੀ।
ਉਹ ਪਿੰਡ ਦੇ ਵਿੱਚ ਸਰਪੰਚ ਸਾਹਿਬ ਕਹਿੰਦੇ ਵੀ ਮੈਂ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਸ਼ਾਹ ਲਿੰਕ ਰੋਡ ਸੜਕਾਂ ਜਾਂਦੀਆਂ, ਉਹਨਾਂ ਦੇ ਉੱਤੇ ਆਮ ਸਾਡੇ ਜਿਹੜੇ ਕਿਸਾਨ ਆ, ਜਿਹੜੀ ਸੜਕ ਛੱਡੀ ਹੁੰਦੀ ਆ 9 ਫੁੱਟ ਖਣੀ 12 ਫੁੱਟ ਹੁੰਦੀ ਆ, ਤੁਹਾਨੂੰ ਵੱਧ ਪਤਾ ਹੋਊਗਾ, ਜਾਣੀ ਕਿ ਉਹ ਵੱਢ ਦਿੰਦੇ ਆ ਪਾਸੋਂ, ਕੱਚਾ ਜਿਹਾ ਫੁੱਟ ਪਾਸ ਹੁੰਦੀ ਆ। ਆਮ ਤੌਰ ਤੇ ਕਈ ਪਿੰਡਾਂ ਦੇ ਵਿੱਚ ਬੀੜਾ ਚੁੱਕਿਆ ਹੋਇਆ ਸਰਪੰਚਾਂ ਨੇ, ਬੀੜਾ ਚੁੱਕਿਆ ਹੋਇਆ ਵੀ ਅਸੀਂ ਉਹ ਜਿਹੜੀ ਸੜਕ ਆ ਸਾਰੀ ਕਢਾਵਾਂਗੇ, ਉਹ ਸਾਡੀ ਵੱਡੀਆਂ ਕੰਬਾਈਨਾਂ ਟੱਪਦੇ ਆ, ਸਾਡੇ ਵਹੀਕਲ ਟੱਪਦੇ ਆ, ਜਾਣੀ ਕਿ ਉਹ ਕਢਾ ਕੇ ਅਸੀਂ ਦਰਖਤ ਵੀ ਲਾਵਾਂਗੇ ਜਿਹੜਾ ਵੱਧ, ਉਹੋ ਜਿਹਾ ਕੋਈ ਬੀੜਾ ਚੁੱਕੋਗੇ ਤੁਸੀਂ?
ਅਸੀਂ ਕਾਲੀ ਬੈਠੇ ਹਾਂ, ਉਹ ਕਢਾ ਕੇ
ਚੁੱਕਾਂਗੇ ਬੀੜਾ ਇਹ ਜਿੰਨਾ ਵੀ ਰਾਹ ਜਿਹੜੇ ਰਾਹ ਪਈਆਂ ਜਿਹੜੀਆਂ ਹੈਗੀਆਂ ਸਾਰੀਆਂ ਅਸੀਂ ਦਰਖਾਸਤ ਦੇ ਕੇ ਪੂਰੀਆਂ ਕਢਾਵਾਂਗੇ ਪਹਿਲ ਦੇ ਆਧਾਰ ਤੇ। ਉਹਦੇ ਨਾਲ ਜੋ ਵੀ ਬਣਦਾ ਕੋਈ ਦਰਖਤ ਲੱਗੂ, ਜੋ ਜਿਹੋ ਜਿਹਾ ਵੀ ਮਤਲਬ ਵਿਕਾਸ ਹੁੰਦਾ ਹੋਇਆ ਦਰਖਤਾਂ ਨਾਲ ਹੁੰਦਾ ਲੱਗਦਾ ਹੋਇਆ ਉਹ ਕਰਾਂਗੇ ਤੇ ਲਗਵਾਵਾਂਗੇ। ਮਤਲਬ ਪਿੰਡ ਦੇ ਭਲੇ ਆ ਸਾਰਾ ਕੁਝ ਕਰਾਂਗੇ ਅਸੀਂ।
ਕੱਲ੍ਹ ਨੂੰ ਪਿੰਡ ਦੇ ਵਿੱਚ ਵਿਵਾਦ ਤਾਂ ਨਹੀਂ ਖੜਾ ਹੋਣਾ ਵੀ ਤੁਸੀਂ ਸਰਪੰਚ ਬਣ ਗਏ, ਤੁਸੀਂ ਰਾਹ ਕਢਾਉਣ ਲੱਗ ਪਏ, ਕੋਈ ਇਹੋ ਜਿਹਾ ਤਾਂ ਨਹੀਂ ਕਿ ਸਰਬਸੰਮਤੀ ਲੋਕ ਆਪਣੇ ਆਪ ਛੱਡਣਗੇ? ਉਹ ਤਾਂ ਪਤਾ ਹੀ ਹੈ ਸਰਕਾਰ ਦੀ ਪੈਲੀ ਹੈ, ਜਿਹਨੇ ਬੰਦੇ ਨੱਪੀ ਹੋਈ ਆ, ਰਾਹ ਜਾਣੀ ਕਿ ਵੱਢੇ ਹੋਏ ਆ, ਇਹੋ ਜਿਹੀ ਗੱਲ ਤਾਂ ਨਹੀਂ ਆਊਗੀ ਕੋਈ?
ਇਸ ਗੱਲ ਦਾ ਮੈਂ ਜਵਾਬ ਦਿੰਦਾ।
ਸਰਕਾਰੀ ਜਗ੍ਹਾ ਤਾਂ ਕੋਈ ਨਹੀਂ ਰੱਖ ਸਕਦਾ। ਜੇ ਤਾਂ ਆਪਾਂ ਅਗਲੇ ਦੀ ਮਾਲਕੀ ਚੋਂ ਲਈਏ ਤਾਂ ਮਾੜੀ ਗੱਲ ਹੈ। ਸਰਕਾਰੀ ਜਗ੍ਹਾ ਤਾਂ ਆਪਾਂ ਰੱਖ ਨਹੀਂ ਸਕਦੇ, ਉਹ ਤਾਂ ਅਗਲੇ ਨੂੰ ਆਟੋਮੈਟਿਕ ਆਪਣੇ ਆਪ ਹੀ ਛੱਡ ਦੇਣੀ ਚਾਹੀਦੀ ਹੈ।
ਆਮ ਤੌਰ ਤੇ ਹੈਗਾ ਤਾਂ ਹੈ ਨਾ ਗੱਲ, ਲੋਕ ਵਿਰੋਧ ਤਾਂ ਕਰਦੇ ਆ।
ਇਸ ਗੱਲ ਦਾ ਮੈਂ ਜਵਾਬ ਦਿੰਦਾ, ਜਿਹੜਾ ਕਰੂਗਾ ਉਹਨੂੰ ਮਾੜਾ ਵੀ ਆਖਣਗੇ, ਚੰਗਾ ਵੀ ਆਖਣਗੇ। ਜਿਹਦੇ ਥੱਲੋਂ ਛਡਾਵਾਂਗੇ ਉਹ ਤਾਂ ਗਲ ਘੁੱਟਣ ਆਊਗਾ। ਮੇਰੇ ਬਥੇਰਾ ਗਲ ਪੈਂਦੇ ਰਹੇ ਆ, ਮੈਨੂੰ ਇਹ ਕਹਿੰਦੇ ਰਹੇ ਆ, ਤੈਨੂੰ ਮਿਲਾਂਗੇ, ਤੂੰ ਸਾਡੇ ਘਰੇ ਆਈਂ, ਇਕੱਲਾ ਜਾਈਂ, ਮਗਰ ਵੀ ਲੱਗਦੇ ਰਹੇ ਆ। ਉਹ ਤਾਂ ਸੌ ਕੁਛ ਕਰਨਗੇ ਜੀ ਤੋਂ ਛਡਾਵਾਂਗੇ, ਉਹ ਤਾਂ ਫਿਰ ਸੱਚ ਦੇ ਇੱਕ ਪਹਿਰੇ ਤੇ ਚੱਲਣਾ ਪਊਗਾ। ਭਗਤ ਸਿੰਘ ਘਰੇ ਬੈਠਾ ਰਹਿੰਦਾ, ਕੌਣ ਫਾਂਸੀ ਦਿੰਦਾ ਸੀ ਉਹਨੂੰ? ਜਿਨ੍ਹਾਂ ਨੇ ਸੰਘਰਸ਼ ਕਰਿਆ, ਜੇਲ੍ਹਾਂ 'ਚ ਗਏ, ਫੇਰ ਕੁਛ ਦੇਸ਼ ਲਈ ਕੀਤਾ, ਫੇਰ ਹੀ ਜੇਲ੍ਹਾਂ 'ਚ ਗਏ। ਜੇ ਕੁਛ ਕਰਾਂਗੇ ਤਾਂ ਫੇਰ ਅਚਾ ਵੀ ਆਊਗੀ, ਚੱਲਾਂਗੇ ਉਹ।
ਬਾਕੀ ਇਹ ਵੀ ਹੈ ਵੀ ਪਿੰਡਾਂ ਦੇ ਵਿੱਚ ਮੈਂ ਤਾਂ ਇਹ ਹੁਣ ਥੋੜ੍ਹਾ ਮਾਧਿਅਮ ਰਾਹੀਂ ਮਤਲਬ ਬੇਨਤੀ ਕਰਦੇ ਹਾਂ ਵੀ ਪਿੰਡਾਂ 'ਚ ਵੱਧ ਤੋਂ ਵੱਧ ਪੰਚਾਇਤਾਂ ਸੰਮਤੀ ਨਾਲ ਬਣਨ, ਨਾਲੇ ਭਾਈਚਾਰਕ ਸਾਂਝ ਬਣਦੀ ਹੈ। ਦੂਜੇ ਨੰਬਰ ਤੇ ਮੰਨ ਲਓ ਸਰਕਾਰ ਇਲੈਕਸ਼ਨ ਦਿੰਦੀ ਹੈ ਫੰਡ, ਉਹ ਲਓ, ਇਹਦਾ ਬੈਨੀਫਿਟ ਲਓ। ਨਾਲੇ ਜਿਹੜਾ ਮਤਲਬ ਆਪਾਂ ਪਿੰਡਾਂ ਦੇ ਵਿੱਚ ਆਮ ਰੋਸ ਮਸਾਲਾ ਹੋ ਜਾਂਦਾ, ਉਹ ਘਟ ਜਾਂਦਾ।
ਲੜਾਈਆਂ ਪੜਾਈਆਂ ਵੀ ਹੁੰਦੀਆਂ, ਕਤਲ ਵੀ ਹੋ ਜਾਂਦੇ ਆ, ਬਹੁਤ ਕੁਝ ਹੁੰਦਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਇਹ ਮਤਲਬ ਬੇਨਤੀ ਕਰਨ ਤੁਹਾਡੇ ਮਤਲਬ ਸਾਰੇ ਪੰਜਾਬ ਦੇ ਵਾਸੀਆਂ ਨੂੰ ਵੀ ਵੱਧ ਤੋਂ ਵੱਧ ਸੰਮਤੀ ਕਰਨ ਦੀ ਕੋਸ਼ਿਸ਼ ਕਰਨ।
ਹੁਣ ਮਾੜਾ ਜਿਹਾ ਮੈਨੂੰ ਪਈ ਮਿੰਤੀ ਦੀ ਗੱਲ ਦੇ ਦੇ। ਅਸੀਂ ਮਤਲਬ ਮਤਾ ਪਾਇਆ, ਮਤਾ ਪਾ ਕੇ ਰੋਕਤਾ ਸਾਨੂੰ, ਪੁਲਿਸ ਮਦਦ ਲੈ ਲਈ, ਪੁਲਿਸ ਮਦਦ ਤੇ ਪੁਲਿਸ ਨਹੀਂ ਗਈ, ਅਸੀਂ ਪੁਲਿਸ ਤੇ ਐਕਸ਼ਨ ਲਿਆ, ਪੁਲਿਸ ਨੂੰ ਮਤਲਬ ਦਰਖਾਸਤਾਂ ਦਿੱਤੀਆਂ। ਉਦੋਂ ਬਾਅਦ ਦੇ ਵਿੱਚ ਵੀਡੀਓ ਦਫ਼ਤਰ ਵਾਲੇ ਲਿਖ ਕੇ ਦੇ ਅਸੀਂ ਮਨਾਉਣੇ ਨਹੀਂ ਚਾਹੁੰਦੇ। 5 ਵਾਰੀ ਮੈਂ ਫੀਸ ਭਰ ਚੁੱਕਿਆ ਮਸ਼ੀਨ ਦੀ, ਮਿਹਨਤੀ ਕਰਾਉਣ ਲਈ ਥਲੋੜਾਂ ਵਾਲੇ ਕੋਠਿਆਂ ਚੋਂ ਤੇ ਚੰਦ ਸਿੰਘ ਵਾਲੇ ਕੋਠਿਆਂ ਨੂੰ ਜਾਂਦੀ ਹੈ, ਮੇਰੇ ਕੋਈ ਖੇਤ ਨੂੰ ਨਹੀਂ ਜਾਂਦੀ। ਮੈਂ 50,000 ਖਰਚਾ ਕਰ ਚੁੱਕਿਆ ਪਈ ਤੇ।
ਜੀ ਜੀ, ਚਲੋ ਧੰਨਵਾਦ।
ਤੇ ਸਮਾਜ ਸੇਵੀ ਹੈ ਨਾਲ ਇਹ ਨਾਲ ਸਮਾਜ ਸੇਵੀ।
ਇੱਕ ਅਸੀਂ ਸਵਾਲ ਹੋਰ ਕਰਾਂਗੇ। ਜਦੋਂ ਸਰਪੰਚ ਹੁੰਦਾ, ਸਰਪੰਚ ਕੋਲੇ ਪਾਵਰ ਡੀਸੀ ਨਾਲੋਂ ਵੱਧ ਪਾਵਰ ਹੁੰਦੀ ਆ। ਪਿੰਡ ਦਾ ਸਰਪੰਚ ਚਾਹਵੇ ਕੁਛ ਹੀ ਕਰ ਸਕਦਾ। ਕਈ ਵਾਰ ਪਿੰਡ ਦਾ ਸਰਪੰਚ ਕਹਿੰਦਾ ਵੀ ਮੇਰੇ ਪਿੰਡ ਦੇ ਵਿੱਚ ਪੁਲਿਸ ਨਹੀਂ ਆਉਣੀ ਚਾਹੀਦੀ, ਜੋ ਮੈਂ ਫੈਸਲਾ ਕਰ ਦੂੰਗਾ ਅਟਲ ਆ। ਕੀ ਇਹੋ ਜਿਹੇ ਮੁੱਦੇ ਵੀ ਤੁਸੀਂ ਚੁੱਕੋਗੇ ਵੀ ਮੇਰੇ ਪਿੰਡ 'ਚ ਫੈਸਲਾ ਮੈਂ ਆਪ ਖੁਦ ਕਰੂੰਗਾ, ਮੇਰੇ ਪਿੰਡ ਨੂੰ ਕਬੂਲ ਹੋਊਗਾ, ਮੇਰੇ ਪਿੰਡ ਦੇ ਵਿੱਚ ਪੁਲਿਸ ਨਾ ਆਵੇ?
ਬਿਲਕੁਲ ਜੀ, ਕੋਸ਼ਿਸ਼ ਤਾਂ ਇਹੀ ਰਹੂਗੀ, ਕਿਉਂਕਿ ਜੇ ਆਪਾਂ ਕਿਸੇ ਨਾਲ ਵਧੀਆ ਆਪਣਾ ਥਾਣੇ ਤੱਕ ਜਾਣ ਦੀ ਲੋੜ ਹੀ ਨਾ ਪਵੇ, ਕੋਈ ਨੌਬਤ ਹੀ ਨਾ ਆਵੇ। ਜੇ ਆਪਾਂ ਇੱਥੇ ਪਹਿਲੇ ਹੁਣ ਵੈਸੇ ਤਾਂ ਲੋਕ ਬਹੁਤ ਸਿਆਣੇ ਹੋ ਗਏ ਪਹਿਲਾਂ ਨਾਲੋਂ, ਤੁਸੀਂ ਦੇਖੋਗੇ ਕਿ ਪਿੰਡਾਂ ਵਿੱਚ ਬਹੁਤ ਹੁਣ ਲੜਾਈਆਂ ਝਗੜੇ ਬਹੁਤ ਘੱਟ ਗਏ ਹੁਣ ਬਸ। ਬਾਕੀ ਜੇ ਕੋਈ ਹੁੰਦਾ ਵੀ ਤਾਂ ਅਗਲਾ ਪਰਿਵਾਰਕ ਕੋਈ ਹੁੰਦਾ ਤਾਂ ਉਹ ਅਗਲਾ ਬੈਠ ਕੇ ਇੱਥੇ ਸੁਲਝਾਉਣ ਦੀ ਕਰਾਂਗੇ ਕੋਸ਼ਿਸ਼।
ਆਮ ਤੌਰ ਤੇ ਪਿੰਡ ਦੇ ਲੋਕ ਆਪ ਹੀ ਉੱਠ ਕੇ ਤੁਰ ਪੈਂਦੇ ਥਾਣੇ, ਉਦੋਂ ਥਾਣੇ ਫੋਨ ਆਉਂਦਾ, ਸਰਪੰਚ ਸਾਹਿਬ ਆ ਤੁਹਾਡੇ ਪਿੰਡ ਦਾ ਬੰਦਾ ਆਇਆ, ਦੱਸ ਕੇ ਵੀ ਨਹੀਂ ਜਾਂਦੇ।
ਉਹ ਤਾਂ ਹੁਣ ਕੁਛ ਕਹਿ ਨਹੀਂ ਸਕਦੇ ਜੀ, ਅਗਲੇ ਦਾ ਪਤਾ ਨਹੀਂ ਹੁੰਦਾ ਮੂਡ ਕਦੋਂ ਗੁੱਸੇ 'ਚ ਬੰਦਾ ਕਿੱਧਰ ਨੂੰ ਜਾਂਦਾ।
ਆਜੋ ਜੀ ਅੱਗੇ ਜੀ। ਕੀ ਨਾਂ ਕੀ,
ਮੇਰਾ ਜਗਸੀਰ ਸਿੰਘ ਸਰਪੰਚ ਜੀ, ਸਾਬਕਾ ਸਰਪੰਚ ਹਾਂ ਜੀ।
ਕਿੱਦਾਂ ਲੱਗ ਰਿਹਾ ਅੱਜ
ਸਾਨੂੰ ਬਹੁਤ ਖੁਸ਼ੀ ਹੈ ਜੀ। ਪਹਿਲਾਂ ਸਾਡਾ ਸਾਰਾ ਨਗਰ ਇਕੱਠਾ ਜਿਹੜਾ, ਇਹ ਬੜੀ ਵੱਡੀ ਖੁਸ਼ੀ ਹੈ। ਦੂਜੀ ਗੱਲ, ਸਾਡੀ ਸਰਬਸੰਮਤੀ ਪੰਚਾਇਤ ਬਣ ਗਈ ਹੈ, ਬਹੁਤ ਹੀ ਖੁਸ਼ੀ ਹੈ, ਬਹੁਤ ਹੀ ਵਧੀਆ। ਇਹਨਾਂ ਇਹੀ ਪਰਮਾਤਮਾ ਦੀ ਅਰਦਾਸ ਕਰਦੇ ਹਾਂ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਆਪਦਾ ਵਧੀਆ ਕੰਮ ਧੰਦੇ ਕਰਨ। ਪਹਿਲਾਂ ਮੇਰੇ ਚਾਚਾ ਜੀ ਜਾਂ ਮੇਰੇ ਫਾਦਰ ਸਾਹਿਬ ਨੇ ਉਹ ਮੇਰੇ ਚਾਚਾ ਜੀ ਨੂੰ ਬਣਾਇਆ ਸੀ, ਸਰਜੀਤ ਸਿੰਘ ਨੂੰ ਸਰਪੰਚ ਬਣਾਇਆ ਸੀਗਾ। ਉਸ ਤੋਂ ਬਾਅਦ ਉਹਨੇ ਮੈਨੂੰ ਬਣਾਇਆ ਜੀ। ਹੁਣ ਵੀਡੀਓ ਫੇਰ ਮੈਂ ਇਹਦੇ ਤੇ ਲਾਤੀ, ਹੁਣ ਆ ਗਈ ਹੈ ਜੀ।
ਵੀਡੀਓ ਚੜਾ ਦੇ?
ਹਾਂਜੀ, ਹੁਣ ਵੀਡੀਓ ਨਹੀਂ ਸਾਨੂੰ ਕਿਵੇਂ ਕਰ ਲਓ, ਵੀਡੀਓ ਕਰੋ, ਕੁਛ ਕਹਿ ਲਓ, ਪਰ ਹੁਣ ਸਾਡਾ ਫਿਰ ਆਪਸੇ ਸਾਰਿਆਂ ਦਾ ਰਲ ਮਿਲ ਕੇ ਵਧੀਆ ਚੱਲਦਾ ਜੀ।
ਚਲੋ ਇੱਕ ਕੰਮ ਇਹ ਵੀ ਵਧੀਆ ਜਿਹੜਾ ਤੁਸੀਂ ਸਰਬਸੰਮਤੀ ਕਰਕੇ ਜਾਣੀ ਕਿ ਗੁਰੂ ਘਰ ਨੂੰ 11 ਲੱਖ ਰੁਪਏ ਦਿੱਤਾ, ਨਾਲੇ ਪੁੰਨ ਤੇ ਨਾਲੇ ਫਲੀਆਂ। ਉਹੀ ਪੈਸਾ ਤੁਸੀਂ ਸ਼ਰਾਬਾਂ 'ਚ ਜਾਂ ਊਂ 'ਚ ਲੱਗ ਜਾਣਾ ਸੀ ਤੁਹਾਡਾ। ਅੱਜ ਗੁਰੂ ਘਰ ਦਾ ਜਾਣੀ ਕਿ ਵਧੀਆ ਵਿਕਾਸ ਹੋਊਗਾ।
ਬਿਲਕੁਲ ਜੀ, ਠੀਕ ਹੈ ਜੀ। ਸਾਡੇ ਨਾਲ ਲੰਗਰ ਹਾਲ ਦੀ ਲੋੜ ਸੀ ਸਾਨੂੰ ਬਹੁਤ ਜ਼ਰੂਰ। ਲੰਗਰ ਹਾਲ ਅਸੀਂ 11 ਲੱਖ ਰੁਪਏ ਦਿੱਤਾ ਸਰਪੰਚ ਸਾਹਿਬ ਨੇ, ਉਹ ਲੰਗਰ ਹਾਲ ਅਸੀਂ ਉਸਾਰ ਲਾਂਗੇ। ਵਾਧੂ ਘਾਟੂ ਜੋ ਵੀ ਸਾਡੇ ਕੋਲ ਪੈਸੇ ਵਧਣਗੇ ਅਸੀਂ ਉਹ ਤੇ ਗੁਰਦੁਆਰਾ ਸਾਹਿਬ ਤੇ ਲਾਉਣੇ ਆ। ਉਹ ਅਸੀਂ ਪਾਸੇ ਨਹੀਂ ਲਾਉਣੇ ਕਿਤੇ, ਸਾਰੇ ਗੁਰਦੁਆਰਾ ਸਾਹਿਬ ਦੇ।
ਇੱਕ ਬਾਹਲੀ ਵੱਡੀ ਖੁਸ਼ੀ ਦੀ ਗੱਲ ਆ ਸਾਡੇ ਕਿ ਚਿੱਟਾ ਹੈ ਹੀ ਨਹੀਂ ਪਿੰਡ ਦੇ ਵਿੱਚ, ਪੂਰਾ ਏਕਾ ਪਿੰਡ ਦਾ, ਜੇ ਕੋਈ ਗੱਲ ਹੋਵੇ ਨਸ਼ਾ ਹੈ ਨਹੀਂਗਾ, ਬਹੁਤ ਬਚਤ ਆ, ਵਾਹਿਗੁਰੂ ਦੀ ਕਿਰਪਾ।
ਨਹੀਂ, ਸਾਡੇ ਬੱਚਾ ਕੋਈ ਨਸ਼ਾ ਨਹੀਂ ਕਰਦਾ ਜੀ।
ਚਲੋ ਇਹ ਵੀ ਬਹੁਤ ਸੋਹਣੀ ਗੱਲ ਹੈ ਜਿਹੜਾ ਪਿੰਡ ਦੇ ਵਿੱਚ ਨੌਜਵਾਨ ਨਸ਼ੇ ਤੋਂ ਬਚੇ ਆ ਨਾ।
ਬਿਲਕੁਲ, ਸਾਰਾ ਪਿੰਡ, ਸਾਰੀ ਨੌਜਵਾਨ ਪੀੜ੍ਹੀ ਸਾਰੀ ਨਸ਼ੇ ਤੋਂ ਰਹਿਤ ਹੈ ਜੀ। ਇੱਥੋਂ ਤੱਕ ਕਿ ਮਤਲਬ ਸ਼ਰਾਬ ਪੈਗ ਵਾਲਾ ਵੀ ਨਾ ਕੋਈ ਹੈ ਨਹੀਂ, ਬਹੁਤ ਘੱਟ ਹੈ ਜੀ।
ਸਾਰੇ ਜਵਾਕ ਇਕੱਠੇ ਹੀ ਖੇਡਦੇ ਜੀ ਸ਼ਾਮ ਨੂੰ ਸਾਰੇ ਬਸ।
ਅੱਛਾ,
ਹਾਂਜੀ,
ਤੇ ਬਾਕੀ ਨਫ਼ਰਤ ਹੈ ਨਹੀਂ ਇੱਕ ਦੂਜੇ ਤੇ।
ਜਿਵੇਂ ਹੁਣ ਤੁਸੀਂ ਸਰਪੰਚ ਸਰਬਸੰਮਤੀ ਨਾਲ ਚੁਣ ਤਾਂ ਹੁਣ ਤਾਂ ਕਹਿੰਦੇ ਨੇ ਸਰਪੰਚ ਸਾਹਿਬ ਛਿੱਤਰਾਂ ਘੁੱਗੀ ਕੁੱਟ ਲਈ, ਹੁਣ ਤਾਂ ਫਿਰ ਕਰੋ ਮਾੜਾ ਮੋਟਾ, ਕਹਿੰਦੇ ਨਹੀਂ ਕਹਿੰਦੇ?
ਇੰਨਾ ਕੁ ਤਾਂ ਚੱਲ ਹੀ ਜਾਂਦਾ ਹੀ ਹੁੰਦਾ ਫਿਰ।
ਐਂ ਤਾਂ ਕਵਾਂਗੇ ਜੀ, ਹੁਣ ਐਂ ਥੋੜ੍ਹਾ ਕੁੱਟ ਕੇ ਛੱਡਾਂਗੇ ਹੁਣ।
ਹਾਂਜੀ ਬਿਲਕੁਲ, ਇੰਨਾ ਕੁ ਤਾਂ ਹੁਣ ਕਰਨਾ ਹੀ ਪੈਂਦਾ ਜੀ। ਧੰਨਵਾਦ ਸਾਰੇ ਪਿੰਡ ਦਾ ਕਰਨਾ ਪੈਂਦਾ ਇਹ ਨਾਲ, ਹੁਣ ਸਾਰੇ ਇਹਨਾਂ ਨਾਲ ਬਹਾਨੇ ਨਾਲ ਬੈਠ ਜਾਂਦੇ, ਗੱਲਾਂ ਬਾਤਾਂ ਹੋ ਜਾਂਦੀਆਂ। ਹੋਰ ਇਹ ਪੈਗ ਨਾਲ ਕੋਈ ਬੰਦਾ ਆਪਾਂ ਕਹਿ ਸਕਦੇ ਹਾਂ ਵੀ ਨਸ਼ਾ ਨਹੀਂ ਆਪਾਂ ਕਹਿ ਸਕਦੇ ਇਹਨੂੰ, ਠੀਕ ਹੈ, ਇੱਕ ਬਹਿਣ ਦਾ ਜਰੀਆ। ਇਹ ਨਸ਼ਾ ਉਹਦੇ ਲਈ ਹੈ ਜਿਹੜੇ ਨੇ ਉਹ ਓਵਰ ਜ਼ਿਆਦਾ ਪੀਂਦੇ ਆ। ਜੋ ਜ਼ਿਆਦਾ ਪੀਊਗਾ ਤਾਂ ਉਹਨੂੰ ਨਸ਼ਾ। ਜੇ ਆਪਾਂ ਬੈਠਾਂਗੇ ਪੈਗ ਸ਼ੈਗ 2 ਮਿੰਟ ਲਾਉਂਦਾ, ਗੱਲਾਂ ਬਾਤਾਂ ਮਾਰਦੇ ਆ, ਪ੍ਰਮੋਟ ਨਹੀਂ ਕਰਦੇ ਨਸ਼ੇ ਨੂੰ।
ਨਸ਼ੇ ਨੂੰ ਪ੍ਰਮੋਟ ਨਹੀਂ ਕਰਦੇ ਅਸੀਂ। ਚਲੋ ਦੋ ਪੈਗ ਲਾ ਲੈਣਗੇ ਤਾਂ ਕੋਈ ਖਾਸ ਗੱਲ ਨਹੀਂ, ਭਰਾ ਸਾਡੇ, ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸਾਡੇ ਵਾਸਤੇ, ਠੀਕ ਹੈ, ਕੋਈ ਚੱਕਰ ਨਹੀਂ।
ਬਹੁਤ ਸੋਹਣੀ ਗੱਲ ਆ।
ਜੀ ਆਇਆਂ ਨੂੰ ਜੀ ਤੁਹਾਨੂੰ। ਮੈਂ ਤਾਂ ਜਿਹੜੀ ਗੱਲ ਸੀ ਕਹਿਤੀ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਪਿੰਡ ਸੰਤਾ ਸਿੰਘ ਦੀ ਕੋਠਿਆਂ ਦੀ ਪੰਚਾਇਤ ਜਿਹੜੀ ਸਰਬਸੰਮਤੀ ਨਾਲ ਬਣੀ ਆ, ਜਾਣੀ ਕਿ ਇਹ ਬਹੁਤ ਸੋਹਣੀ ਗੱਲ ਆ। ਗੁਰੂ ਘਰ ਨੂੰ ਇਹਨਾਂ ਨੇ 11 ਲੱਖ ਰੁਪਇਆ ਦਿੱਤਾ, ਜਾਣੀ ਕਿ ਗੁਰੂ ਘਰ ਦਾ ਜਿਹੜਾ ਲੰਗਰ ਆ ਉਹ ਵੀ ਬਣ ਜੂਗਾ, ਜਿਹੜਾ ਪੈਸਾ ਸੀ ਉਹ ਵੀ ਜਾਣੀ ਕਿ ਖਰਚਾ ਜਾਣਾ ਸੀ, ਨਾਲੇ ਪੁੰਨ ਤੇ ਨਾਲੇ ਫਲੀਆਂ। ਸਰਕਾਰ ਵੀ ਇਹਨਾਂ ਨੂੰ ਜਿਹੜਾ 5 ਲੱਖ ਰੁਪਇਆ ਦੇਊਗੀ ਉਹ ਵੀ ਪਿੰਡ ਦੇ ਵਿਕਾਸ ਖਾਤਰ ਲਾਇਆ ਜਾਊਗਾ, ਵਧੀਆ ਕੰਮ ਕੀਤਾ ਜਾਊਗਾ, ਪਿੰਡ ਦਾ ਜਾਣੀ ਕਿ ਸੁਧਾਰ ਕੀਤਾ ਜਾਊਗਾ। ਪਿੰਡ ਦਾ ਨਾਮ ਕਹਿੰਦੇ ਸਰਪੰਚ ਸਾਹਿਬ ਪੰਜਾਬ ਦੇ ਪੂਰੇ ਨਕਸ਼ੇ ਤੇ ਪਹਿਲਾਂ ਸਾਡਾ ਪਿੰਡ ਦਾ ਜਾਣੀ ਕਿ ਨਾਮ ਦੱਸੂਗਾ। ਨਵੀਂ ਵੀਡੀਓ ਦੇ ਨਾਲ ਜਲਦ ਫੇਰ ਮਿਲਦੇ ਹਾਂ, ਇਜਾਜ਼ਤ ਦਿਓ, ਧੰਨਵਾਦ।